ਗੱਲ ਕਰਦੇ ਹਾਂ ਮਨਰੇਗਾ ਸਕੀਮ ਬਾਰੇ, ਇੱਕ ਐਸੀ ਯੋਜਨਾ ਜੋ ਪਿੰਡਾਂ ਦੀ ਰੀੜ੍ਹ ਦੀ ਹੱਡੀ ਮੰਨੀ ਜਾਂਦੀ ਹੈ। ਪਰ ਸਵਾਲ ਇਹ ਹੈ ਕਿ ਮਨਰੇਗਾ ਸਕੀਮ ਤੇ ਕੇਂਦਰ ਸਰਕਾਰ ਨੇ ਅਸਲ ਵਿੱਚ ਕੀਤਾ ਕੀ ਹੈ? ਇਸ ਫੈਸਲੇ ਦਾ ਨੁਕਸਾਨ ਕੀ ਹੋਇਆ? ਕੀ ਇਸ ਵਿੱਚ ਕੋਈ ਫਾਇਦਾ ਵੀ ਹੈ ਜਾਂ ਨਹੀਂ? ਅਤੇ ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਲਈ ਇਹ ਫੈਸਲਾ ਕਿੰਨਾ ਠੀਕ ਜਾਂ ਗਲਤ ਸਾਬਤ ਹੋ ਸਕਦਾ ਹੈ। ਮਨਰੇਗਾ ਯਾਨੀ Mahatma Gandhi National Rural Employment Guarantee Act, ਜਿਸ ਦਾ ਮੁੱਖ ਮਕਸਦ ਪਿੰਡਾਂ ਦੇ ਗਰੀਬ ਮਜ਼ਦੂਰ ਅਤੇ ਬੇਰੁਜ਼ਗਾਰ ਲੋਕਾਂ ਨੂੰ ਸਾਲ ਵਿੱਚ ਘੱਟੋ-ਘੱਟ 100 ਦਿਨਾਂ ਦੀ ਰੋਜ਼ਗਾਰ ਗਰੰਟੀ ਦੇਣਾ ਸੀ। ਇਸ ਸਕੀਮ ਰਾਹੀਂ ਨਾ ਸਿਰਫ ਰੋਜ਼ੀ ਰੋਟੀ ਮਿਲਦੀ ਹੈ, ਸਗੋਂ ਪਿੰਡਾਂ ਵਿੱਚ ਵਿਕਾਸ ਦੇ ਕੰਮ ਵੀ ਹੁੰਦੇ ਨੇ, ਜਿਵੇਂ ਕਿ ਨਾਲੀਆਂ, ਸੜਕਾਂ, ਪਾਣੀ ਦੇ ਟੈਂਕ ਬਣਾਉਣਾ, ਤਲਾਬ, ਖਾਲੇ ਤੇ ਹੋਰ ਲੋਕ ਹਿੱਤ ਦੇ ਕੰਮ। ਪਰ ਪਿਛਲੇ ਕੁਝ ਸਮੇਂ ਤੋਂ ਕੇਂਦਰ ਸਰਕਾਰ ਦੇ ਕੁਝ ਫੈਸਲੇ ਮਨਰੇਗਾ ਨੂੰ ਲੈ ਕੇ ਕਾਫੀ ਵਿਵਾਦਾਂ 'ਚ ਨੇ। ਸਭ ਤੋਂ ਪਹਿਲਾਂ ਗੱਲ ਕਰੀਏ ਫੰਡਾਂ ਦੀ। ਮਨਰੇਗਾ ਇੱਕ ਐਸੀ ਸਕੀਮ ਹੈ ਜੋ ਪੂਰੀ ਤਰ੍ਹਾਂ ਕੇਂਦਰ ਸਰਕਾਰ ਦੀ ਫੰਡਿੰਗ ਤੇ ਨਿਰਭਰ ਕਰਦੀ ਹੈ। ਪਰ ਆਖਰੀ ਸਾਲਾਂ ਵਿੱਚ ਇਹ ਦੇਖਿਆ ਗਿਆ ਕਿ ਰਾਜਾਂ ਨੂੰ ਸਮੇਂ ਤੇ ਪੈਸਾ ਨਹੀਂ ਮਿਲ ਰਿਹਾ। ਮਜ਼ਦੂਰਾਂ ਦੀ ਮਜ਼ਦੂਰੀ ਮਹੀਨਿਆਂ ਤੱਕ ਲਟਕੀ ਰਹਿੰਦੀ ਹੈ। ਕਈ ਥਾਵਾਂ ਤੇ ਲੋਕਾਂ ਨੇ ਕੰਮ ਤਾਂ ਕਰ ਲਿਆ, ਪਰ ਪੈਸਾ ਨਹੀਂ ਮਿਲਿਆ। ਇਸ ਨਾਲ ਗਰੀਬ ਵਰਗ ਵਿੱਚ ਗੁੱਸਾ ਤੇ ਨਿਰਾਸ਼ਾ ਵਧੀ ਹੈ। ਦੂਜੀ ਵੱਡੀ ਗੱਲ, ਡਿਜੀਟਲ ਪ੍ਰਕਿਰਿਆ। ਕੇਂਦਰ ਨੇ ਮਨਰੇਗਾ ਵਿੱਚ ਆਧਾਰ ਲਿੰਕਿੰਗ, ਡਿਜੀਟਲ ਹਾਜ਼ਰੀ ਅਤੇ ਐਪ ਆਧਾਰਿਤ ਸਿਸਟਮ ਲਾਗੂ ਕੀਤਾ। ਕਾਗਜ਼ਾਂ 'ਚ ਇਹ ਸੁਧਾਰ ਲੱਗਦਾ, ਪਰ ਹਕੀਕਤ 'ਚ ਪਿੰਡਾਂ 'ਚ ਜਿੱਥੇ ਇੰਟਰਨੈਟ, ਸਮਾਰਟਫੋਨ ਜਾਂ ਤਕਨੀਕੀ ਸਮਝ ਹੀ ਨਹੀਂ ਹੈ, ਉੱਥੇ ਇਹ ਸਿਸਟਮ ਰੁਕਾਵਟ ਬਣ ਰਿਹਾ। ਕਈ ਮਜ਼ਦੂਰ ਸਿਰਫ ਇਸ ਕਰਕੇ ਕੰਮ ਤੋਂ ਵਾਂਝੇ ਰਹਿ ਜਾਂਦੇ ਨੇ ਕਿਉਂਕਿ ਉਹਨਾਂ ਦੀ ਹਾਜ਼ਰੀ ਐਪ ਤੇ ਲੱਗ ਹੀ ਨਹੀਂ ਸਕਦੀ, ਆਧਾਰ ਨਾਲ ਖਾਤਾ ਸਹੀ ਤਰ੍ਹਾਂ ਜੁੜਿਆ ਨਹੀਂ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਇਹ ਸੁਧਾਰ ਸੱਚਮੁੱਚ ਗਰੀਬਾਂ ਦੇ ਹੱਕ ਵਿੱਚ ਹਨ ਜਾਂ ਫਿਰ ਸਿਰਫ ਅੰਕੜਿਆਂ ਨੂੰ ਸਾਫ਼ ਦਿਖਾਉਣ ਦਾ ਤਰੀਕਾ ਨੇ? ਤੀਜਾ ਮੁੱਦਾ ਹੈ ਕੰਮ ਦੇ ਦਿਨਾਂ ਦਾ। ਮਨਰੇਗਾ ਕਾਨੂੰਨ ਮੁਤਾਬਿਕ 100 ਦਿਨਾਂ ਦੀ ਗਾਰੰਟੀ ਹੈ, ਪਰ ਹਕੀਕਤ ਵਿੱਚ ਬਹੁਤ ਘੱਟ ਲੋਕਾਂ ਨੂੰ ਪੂਰੇ 100 ਦਿਨ ਦਾ ਕੰਮ ਮਿਲ ਸਕਦਾ ਹੈ। ਰਿਪੀਟ, ਪਰ ਹਕੀਕਤ ਵਿੱਚ ਬਹੁਤ ਘੱਟ ਲੋਕਾਂ ਨੂੰ 100 ਦਿਨ ਦਾ ਪੂਰਾ ਕੰਮ ਮਿਲਦਾ ਹੈ। ਕਈ ਸੂਬਿਆਂ ਵਿੱਚ ਤਾਂ 40 ਜਾਂ 50 ਦਿਨਾਂ 'ਚ ਹੀ ਕੰਮ ਬੰਦ ਕਰ ਦਿੱਤਾ ਜਾਂਦਾ। ਇਸ ਦਾ ਸਿੱਧਾ ਨੁਕਸਾਨ ਪਿੰਡਾਂ ਦੀ ਆਰਥਿਕਤਾ ਨੂੰ ਹੁੰਦਾ। ਹੁਣ ਜੇ ਗੱਲ ਕਰੀਏ ਫਾਇਦੇ ਦੀ, ਤਾਂ ਕੇਂਦਰ ਦਾ ਕਹਿਣਾ ਹੈ ਕਿ ਡਿਜੀਟਲ ਸਿਸਟਮ ਨਾਲ ਭ੍ਰਿਸ਼ਟਾਚਾਰ ਰੁਕੇਗਾ, ਨਕਲੀ ਮਜ਼ਦੂਰਾਂ ਦੇ ਨਾਮ ਤੇ ਪੈਸੇ ਨਹੀਂ ਨਿਕਲਣਗੇ ਅਤੇ ਸਿੱਧਾ ਲਾਭ ਮਜ਼ਦੂਰ ਦੇ ਖਾਤੇ ਦੇ ਵਿੱਚ ਜਾਏਗਾ। ਕਾਗਜ਼ਾਂ 'ਚ ਇਹ ਗੱਲ ਸਹੀ ਲੱਗਦੀ ਹੈ ਕਿਉਂਕਿ ਪਹਿਲਾਂ ਕਈ ਥਾਈਂ ਤੇ ਫਰਜ਼ੀ ਹਾਜ਼ਰੀ, ਬਿੱਲਾਂ ਦਾ ਦੁਰਉਪਯੋਗ। ਪਰ ਸਵਾਲ ਇਹ ਹੈ ਕਿ ਕੀ ਭ੍ਰਿਸ਼ਟਾਚਾਰ ਰੋਕਣ ਦੇ ਨਾਂ ਤੇ ਸੱਚੇ ਮਜ਼ਦੂਰਾਂ ਨੂੰ ਸਜ਼ਾ ਮਿਲ ਜਾਏਗੀ? ਹੁਣ ਆਈਏ ਪੰਜਾਬ ਦੀ ਗੱਲ ਤੇ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ, ਪਰ ਇੱਥੇ ਵੀ ਪਿੰਡਾਂ 'ਚ ਗਰੀਬ ਮਜ਼ਦੂਰਾਂ ਦੀ ਗਿਣਤੀ ਘੱਟ ਨਹੀਂ ਹੈ। ਖਾਸ ਕਰਕੇ ਦਲਿਤ ਅਤੇ ਛੋਟੇ ਕਿਸਾਨ ਪਰਿਵਾਰ ਮਨਰੇਗਾ ਤੇ ਨਿਰਭਰ ਰਹਿੰਦੇ ਨੇ।
ਖੇਤੀ ਦਾ ਕੰਮ ਸਾਲ ਭਰ ਨਹੀਂ ਹੁੰਦਾ, ਐਸੇ 'ਚ ਮਨਰੇਗਾ ਉਹਨਾਂ ਲਈ ਵੱਡਾ ਸਹਾਰਾ ਬਣਦੀ ਹੈ। ਪਰ ਜਦੋਂ ਕੇਂਦਰ ਵੱਲੋਂ ਫੰਡਾਂ 'ਚ ਕਟੌਤੀ ਜਾਂ ਦੇਰੀ ਹੁੰਦੀ ਹੈ, ਤਾਂ ਸਭ ਤੋਂ ਵੱਧ ਮਾਰ ਪੰਜਾਬ ਦੇ ਇਹਨਾਂ ਪਿੰਡਾਂ ਤੇ ਪੈਂਦੀ ਹੈ। ਕਈ ਪੰਚਾਇਤਾਂ ਨੇ ਖੁੱਲ੍ਹ ਕੇ ਕਿਹਾ ਕਿ ਪੈਸਾ ਨਾ ਹੋਣ ਕਰਕੇ ਵਿਕਾਸ ਦੇ ਕੰਮ ਰੁਕ ਗਏ ਨੇ, ਨਾਲੀਆਂ ਟੁੱਟੀਆਂ ਪਈਆਂ ਨੇ, ਛੱਪੜ ਗੰਦੇ ਹੋ ਰਹੇ ਨੇ ਤੇ ਮਜ਼ਦੂਰ ਬੇਰੋਜ਼ਗਾਰ ਬੈਠੇ ਨੇ। ਇਸ ਨਾਲ ਪਿੰਡਾਂ 'ਚ ਗਰੀਬੀ ਵਧਣ ਦਾ ਖਤਰਾ ਵੀ ਬਣਦਾ ਹੈ। ਇੱਕ ਹੋਰ ਵੱਡਾ ਅਸਰ ਹੈ ਮਾਈਗ੍ਰੇਸ਼ਨ। ਜਦੋਂ ਪਿੰਡਾਂ 'ਚ ਕੰਮ ਨਹੀਂ ਹੁੰਦਾ ਤਾਂ ਲੋਕ ਸ਼ਹਿਰਾਂ ਵੱਲ ਨੂੰ ਜਾਂਦੇ ਨੇ, ਦੂਜੇ ਸੂਬਿਆਂ ਵੱਲ ਮਜਬੂਰੀ ਨਾਲ ਜਾਣਾ ਪੈਂਦਾ। ਪੰਜਾਬ ਤੋਂ ਕੋਈ ਵੀ ਮਜ਼ਦੂਰ ਦਿੱਲੀ, ਹਰਿਆਣਾ ਜਾਂ ਹੋਰ ਥਾਵਾਂ ਤੇ ਦਿਹਾੜੀ ਕਰਨ ਜਾਂਦੇ ਨੇ। ਮਨਰੇਗਾ ਦਾ ਮਕਸਦ ਇਹੀ ਹੈ ਕਿ ਪਿੰਡ 'ਚ ਹੀ ਰੁਜ਼ਗਾਰ ਮਿਲੇ, ਲੋਕਾਂ ਨੂੰ ਘਰ ਛੱਡ ਕੇ ਨਾ ਜਾਣਾ ਪਵੇ। ਪਰ ਜਦੋਂ ਸਕੀਮ ਕਮਜ਼ੋਰ ਹੁੰਦੀ ਹੈ ਤਾਂ ਇਹ ਮਕਸਦ ਫੇਲ ਹੋ ਜਾਂਦਾ ਹੈ। ਕੇਂਦਰ ਦੇ ਫੈਸਲੇ ਦਾ ਇੱਕ ਪੱਖ ਇਹ ਵੀ ਹੈ ਕਿ ਸਰਕਾਰ ਮਨਰੇਗਾ ਨੂੰ ਵੈਲਫੇਅਰ ਸਕੀਮ ਦੀ ਥਾਂ ਵਰਕ ਬੇਸ ਸਕੀਮ ਵਜੋਂ ਲਿਆਉਣਾ ਚਾਹੁੰਦੀ ਹੈ। ਪਰ ਹਕੀਕਤ ਇਹ ਹੈ ਕਿ ਗਰੀਬ ਲਈ ਇਹ ਸਿਰਫ ਕੰਮ ਨਹੀਂ, ਸਗੋਂ ਜੀਵਨ ਜਿਉਣ ਦਾ ਵੀ ਸਾਧਨ ਹੈ। ਜੇ ਅਸੀਂ ਲੰਬੇ ਸਮੇਂ ਦੀ ਨੁਕਸਾਨ ਦੀ ਗੱਲ ਕਰੀਏ ਤਾਂ ਮਨਰੇਗਾ ਕਮਜ਼ੋਰ ਹੋਣ ਨਾਲ ਪਿੰਡਾਂ 'ਚ ਅਸਮਾਨਤਾ ਵਧੇਗੀ, ਅਮੀਰ ਹੋਰ ਅਮੀਰ ਅਤੇ ਗਰੀਬ ਹੋਰ ਗਰੀਬ ਹੋ ਸਕਦਾ ਹੈ। ਇਸ ਦਾ ਸਮਾਜਿਕ ਤਣਾਅ ਤੇ ਵੀ ਅਸਰ ਪਏਗਾ। ਹਾਲਾਂਕਿ ਕੇਂਦਰ ਇਹ ਦਲੀਲ ਦਿੰਦਾ ਹੈ ਕਿ ਰਾਜ ਸਰਕਾਰਾਂ ਨੂੰ ਵੀ ਇਹ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਪਾਰਦਰਸ਼ਤਾ ਲਿਆਉਣੀ ਚਾਹੀਦੀ ਹੈ, ਮਨਰੇਗਾ ਦੇ ਕੰਮ ਸਹੀ ਢੰਗ ਨਾਲ ਕਰਵਾਉਣੇ ਚਾਹੀਦੇ ਨੇ। ਇਹ ਗੱਲ ਪੂਰੀ ਤਰ੍ਹਾਂ ਗਲਤ ਹੈ, ਕਿਉਂਕਿ ਕਈ ਥਾਵਾਂ ਤੇ ਸੂਬਾ ਪੱਧਰ ਤੇ ਵੀ ਲਾਪਰਵਾਹੀ ਹੋਈ ਹੈ। ਪਰ ਸਵਾਲ ਇਹ ਹੈ, ਜਦੋਂ ਕੇਂਦਰ ਕੋਲ ਪੈਸਾ ਅਤੇ ਨੀਤੀ ਬਣਾਉਣ ਦੀ ਤਾਕਤ ਹੈ ਤਾਂ ਕੀ ਉਸ ਦਾ ਫਰਜ਼ ਨਹੀਂ ਬਣਦਾ ਕਿ ਉਹ ਗਰੀਬਾਂ ਦੀ ਇਸ ਯੋਜਨਾ ਨੂੰ ਹੋਰ ਮਜ਼ਬੂਤ ਕਰੇ? ਪੰਜਾਬ ਲਈ ਇਹ ਫੈਸਲਾ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਇੱਥੇ ਪਹਿਲਾਂ ਹੀ ਕਰਜ਼ਾ, ਨਸ਼ਾ ਤੇ ਬੇਰੁਜ਼ਗਾਰੀ ਵੱਡੀ ਸਮੱਸਿਆ। ਜੇ ਮਨਰੇਗਾ ਵਰਗੀ ਸਕੀਮ ਪੂਰੀ ਤਰ੍ਹਾਂ ਚੱਲੇ ਤਾਂ ਘੱਟੋ-ਘੱਟ ਪਿੰਡਾਂ ਦੇ ਗਰੀਬ ਪਰਿਵਾਰਾਂ ਨੂੰ ਇੱਕ ਆਸ ਮਿਲਦੀ ਹੈ। ਆਖਰ 'ਚ ਇਹ ਕਹਿਣਾ ਗਲਤ ਨਹੀਂ ਹੋਏਗਾ ਕਿ ਮਨਰੇਗਾ ਤੇ ਕੇਂਦਰ ਦੇ ਫੈਸਲੇ ਦੇ ਕੁਝ ਕਾਗਜ਼ੀ ਫਾਇਦੇ ਹੋ ਸਕਦੇ ਨੇ, ਪਰ ਜ਼ਮੀਨੀ ਹਕੀਕਤ ਵਿੱਚ ਜ਼ਿਆਦਾ ਨੁਕਸਾਨ ਨਜ਼ਰ ਆ ਰਿਹਾ, ਖਾਸ ਕਰਕੇ ਪੰਜਾਬ ਵਰਗੇ ਸੂਬਿਆਂ ਵਾਸਤੇ, ਜਿੱਥੇ ਪਿੰਡਾਂ ਦੀ ਆਰਥਿਕਤਾ ਪਹਿਲਾਂ ਹੀ ਦਬਾਅ 'ਚ ਹੈ। ਪਰ ਹੁਣ ਸਵਾਲ ਇਹ ਹੈ ਕਿ ਕੀ ਸਰਕਾਰ ਸੱਚਮੁੱਚ ਗਰੀਬਾਂ ਦੀ ਯੋਜਨਾ ਬਣਾਏਗੀ ਜਾਂ ਇਹ ਸਿਰਫ ਫਾਈਲਾਂ ਅਤੇ ਐਪਸ ਤੱਕ ਹੀ ਸੀਮਤ ਰਹਿ ਜਾਏਗੀ? ਤੁਸੀਂ ਇਸ ਮਸਲੇ ਤੇ ਕੀ ਰਾਏ ਰੱਖਦੇ ਹੋ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਅਤੇ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਜਾਣਕਾਰੀ ਵਾਲੀ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣੇ ਨਾਲ ਦੇ ਸਾਥੀਆਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰੋ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਸੌਖੀ, ਛੋਟੀ ਤੇ ਵਧੀਆ ਢੰਗ ਤਰੀਕੇ ਦੇ ਨਾਲ ਜਾਣਕਾਰੀ ਤੁਹਾਡੇ ਕੋਲ ਹਰੇਕ ਚੱਲਦੇ ਵਿਸ਼ੇ ਤੇ ਪੇਸ਼ ਕਰਿਆ ਕਰਾਂਗੇ।